टाइम गए तो मुझे साथ लेके जाना। मैं कभी गुरुद्वारे गया नहीं था पहले, तो मुझे साथ लेके, आप यकीन करें, वहां जाके मैंने जो मंजर देखा ना, मेरी आंखों में आंसू आ गए।
ਆਖਰ ਇੱਕ ਪਾਕਿਸਤਾਨੀ ਅਦਾਕਾਰ ਸਿੰਗਰ ਨੇ ਕੀ ਵੇਖਿਆ Darbar sahib ਤੇ ਜਾ ਕੇ ਕਿ ਉਹ Darbar sahib ਗਿਆ Langer ਖਾਨੇ ਆਪਦੇ ਦੋਸਤ ਨਾਲ ਤੇ ਉੱਥੇ ਜਾ ਕੇ ਉਹ ਇਮੋਸ਼ਨਲ ਹੋ ਗਿਆ ਔਰ ਉਹ ਰੋਣ ਲੱਗ ਪਿਆ। ਔਰ ਉਹ ਕੀ ਜਾਣਕਾਰੀ ਰੱਖਦਾ ਔਰ ਉਹ ਆਪਾਂ ਨੂੰ ਕੀ ਦੱਸਣਾ ਚਾਹੁੰਦਾ ਐਸਾ ਸਿੱਖੀ ਦੇ ਬਾਰੇ, ਇਹ ਵੇਖਣੇ ਅੱਜ ਦੀ ਵੀਡੀਓ ਤੇ ਵੀਡੀਓ ਕਰਨੇ ਸਟਾਰਟ।
गुरुद्वारे गया नहीं था पहले, तो मुझे साथ लेके, आप यकीन करें, वहां जाके मैंने जो मंजर देखा ना, मेरी आंखों में आंसू आ गए।
ਹੂੰ, ਬਿਲਕੁਲ।
ਸਿੱਖੀ ਸ਼ਬਦ ਸਿੱਖ ਤੋਂ ਬਣਿਆ ਹੈ। ਜੇ ਕੋਈ ਵੀ ਇਨਸਾਨ ਖੰਡੇ ਦੀ ਪਹੁਲ ਲੈ ਕੇ ਅੰਮ੍ਰਿਤ ਛਕਦਾ ਹੈ, ਉਹ ਸਿੱਖੀ ਵਿੱਚ ਸ਼ਾਮਲ ਹੋ ਜਾਂਦਾ ਹੈ।
ਹੂੰ।
ਨਾਮ ਜਪੋ, ਕਿਰਤ ਕਰੋ, ਵੰਡ ਛਕੋ ਸਿੱਖੀ ਦੇ ਮੁੱਢਲੇ ਅਸੂਲ ਹਨ।
ਹੂੰ, ਬਿਲਕੁਲ।
ਸਿੱਖੀ ਦੀ ਸ਼ੁਰੂਆਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਸਿੱਖੀ ਸਿਧਾਂਤ ਨੂੰ ਵਿਚਾਰਨ ਲਈ ਸੰਗਤ ਦਾ ਸੰਕਲਪ ਆਇਆ, ਜਿਸ ਵਿੱਚ ਬਹੁਤ ਸਾਰੇ ਸਿੱਖ ਆਪਸ ਵਿੱਚ ਮਿਲ ਬੈਠ ਕੇ ਗੁਰਮਤਿ ਗੁਰਬਾਣੀ ਦੀ ਵਿਚਾਰ ਕਰਦੇ ਹਨ। ਇਸੇ ਤਰ੍ਹਾਂ ਅੱਗੇ ਚੱਲ ਕੇ ਸਿੱਖੀ ਵਿੱਚ ਧਰਮਸਾਲ ਦਾ ਸੰਕਲਪ ਆਇਆ, ਜੋ ਅੱਜ ਦੇ ਗੁਰਦੁਆਰਾ ਸਾਹਿਬ ਦਾ ਰੂਪ ਹੈ। ਗੁਰਦੁਆਰਾ ਸਾਹਿਬ ਉਹ ਸਥਾਨ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਜਿੱਥੇ ਸਿਰਫ ਸਿੱਖ ਹੀ ਨਹੀਂ, ਹਰ ਧਰਮ, ਜਾਤ, ਮਜ਼ਹਬ, ਰੰਗ, ਨਸਲ ਦਾ ਇਨਸਾਨ ਆ ਸਕਦਾ ਹੈ ਅਤੇ ਆਪਣੇ ਪਰਮਾਤਮਾ ਦੀ ਬੰਦਗੀ ਕਰ ਸਕਦਾ ਹੈ।
ਹੂੰ।
ਇਹ ਗੁਰਦੁਆਰੇ ਲੋਕਾਈ ਦਾ ਆਸਰਾ ਬਣੇ, ਭੁੱਖਿਆਂ ਨੂੰ ਰਜਾਉਣ ਦਾ ਅਸਥਾਨ ਬਣੇ। ਇਹ ਵੀਡੀਓ ਇੱਕ ਪਾਕਿਸਤਾਨੀ ਕਲਾਕਾਰ ਦੀ ਹੈ ਜੋ ਕਿ ਮੁਸਲਮਾਨ ਹੈ, ਜਿਸ ਨੇ ਆਪਣੇ ਨਾਲ ਹੋਈ ਘਟਨਾ ਨੂੰ ਬਿਆਨ ਕੀਤਾ ਹੈ ਕਿ ਜਦੋਂ ਉਹ ਪਹਿਲੀ ਵਾਰ ਆਪਣੇ ਇੱਕ ਸਿੱਖ ਦੋਸਤ ਨਾਲ ਗੁਰਦੁਆਰਾ ਸਾਹਿਬ ਗਿਆ ਤਾਂ ਉੱਥੇ ਜਾ ਕੇ ਉਸ ਨਾਲ ਕੀ ਹੋਇਆ। ਖੁਦ ਇਸ ਵੀਰ ਦੀ ਜ਼ੁਬਾਨੀ ਸੁਣੋ ਸਾਰੀ ਗੱਲਬਾਤ।
सिख मज़हब के बारे में, सिख रिलीजन के बारे में मुझे कोई इतना ज़्यादा पता नहीं था, इतनी ज़्यादा इन्फॉर्मेशन नहीं थी। मेरे एक दोस्त हैं सरदार जी, मैं कभी कभी उनको फ़ोन करूँगा किधर, तो कहते हैं पाजी मैं गुरुद्वारे हैं, तो मैं फारिग होके आना। एक दिन मैंने कहा मैंने कहा सरदार, मैंने कहा पाजी ਜਦੋਂ ਤੁਸੀਂ ਹੁਣ ਗਏ ਹੋ ਨਾ, तो मैंने मैं जा सकना गुरुद्वारे? कहते हैं हाँ जी पाजी ਤੁਸੀਂ ਵੀ जा सकते हो।
ਹੂੰ।
तो मैंने कहा जब आप नेक्स्ट टाइम गए तो मुझे साथ लेके जाना। मैं कभी गुरुद्वारे गया नहीं था पहले, तो मुझे साथ लेके, आप यकीन करें, वहाँ जाके मैंने जो मंजर देखा ना, मेरी आंखों में आंसू आ गए। वहाँ पर कोई वीआईपी गेट नहीं है, कोई अमीर कोई गरीब कोई नहीं है, सारे बराबर है वहाँ पे। और वहाँ पे खाना तकसीम हो रहा है और उन्होंने मुझे बताया कि यहाँ पे खाना सिर्फ सिखों के लिए नहीं है, मुस्लिम, ईसाई, हिंदू, जिस मर्जी या मज़हब का है, खाना देते वक्त मज़हब नहीं पूछेंगे कि तुम्हारा मज़हब कौन सा है, जब मर्जी आए यहाँ से आके खाना खा लें।
ਹੂੰ, ਬਿਲਕੁਲ।
आप यकीन करें मेरी आंखों में आंसू आ गए। दुनिया में जितने मेरे सिख बहन भाई हैं सबको मेरा सलाम। और दूसरा ये है कि हमारे गाने तो यार पूरी दुनिया में मशहूर हैं। अपने रिलीजन के बारे में जिन लोगों को नहीं पता, थोड़ा बहुत आप अगर वीडियो बना के उनको बता दिया करो कि इतना अजीम।
ਅਸਲ ਵਿੱਚ ਸਿੱਖੀ ਦਾ ਫਲਸਫਾ ਹੀ ਅਜਿਹਾ ਹੈ ਜੋ ਸੰਪੂਰਨ ਲੋਕਾਈ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ।
ਹੂੰ, ਬਿਲਕੁਲ।
ਗੁਰਦੁਆਰਾ ਸਾਹਿਬ ਅਜਿਹਾ ਅਸਥਾਨ ਹੈ ਜਿੱਥੇ ਕੋਈ ਵੀ ਕਦੇ ਵੀ ਜਾ ਸਕਦਾ ਹੈ ਅਤੇ ਪਰਮਾਤਮਾ ਨਾਲ ਰੂਬਰੂ ਹੋ ਸਕਦਾ ਹੈ।
ਹਾਂ ਦੋਸਤੋ, Darbar sahib ਇੱਕ ਵਾਹਿਦ ਇੱਕ Langer ਖਾਨਾ ਹੈ ਕਿ ਜਿੱਥੇ ਕਰੋੜਾਂ ਰੁਪਈਆਂ ਦਾ ਡੇਲੀ Langer ਪੱਕਦਾ ਹੈ, ਜਿਹਦੇ ਵਿੱਚ ਦੇਸੀ ਘਿਓ ਤਰ੍ਹਾਂ ਦੇਸੀ ਘਿਓ ਹਾਂਡੀਆਂ 'ਚ ਪਾਇਆ ਜਾਂਦਾ ਜਾਂ ਜਿਹਦੇ ਨਾਲ Langer ਪਕਾਇਆ ਜਾਂਦਾ। ਮਾੜਾ Langer ਨਹੀਂ ਪਕਾਇਆ ਜਾਂਦਾ, ਜਿਵੇਂ ਦਾ ਆਪਾਂ ਘਰ ਵੀ ਨਹੀਂ ਖਾਂਦੇ ਉਹ ਉੱਥੇ ਲੱਭਦਾ। ਦੋਸਤੋ, ਇਸੇ ਤਰ੍ਹਾਂ ਕਿ Darbar sahib ਬਹੁਤ ਜ਼ਿਆਦਾ ਨੇ, ਹੋਰ ਵੀ ਹੈਗੇ ਨੇ ਜਿਨ੍ਹਾਂ ਦੇ ਵਿੱਚ ਇਸੇ ਤਰ੍ਹਾਂ Langer ਚੱਲਦਾ, ਔਰ Langer ਇੱਕ ਟਾਈਮ ਨਹੀਂ ਜਾਂ ਇੱਕ ਦਫਾ ਨਹੀਂ, Langer ਸਾਰਾ ਦਿਨ ਚੱਲਦੇ ਨੇ ਉੱਥੇ ਔਰ ਕਰੋੜਾਂ ਰੁਪਈਆਂ ਦੇ। ਲੇਕਿਨ ਕੀ ਵਜੂਹਾਤ ਹੈ ਕਿ ਚੱਲ ਹੀ ਰਿਹਾ? ਕਿਉਂਕਿ ਅੱਲਾਹ ਤਾਲਾ ਕਹਿੰਦਾ ਹੈ ਕਿ ਤੁਸੀਂ ਮੇਰੇ ਰਾਹ ਤੇ ਦਿਓ, ਗਰੀਬ ਦਾ ਪੇਟ ਭਰੋ ਔਰ ਮੈਂ ਤੁਹਾਨੂੰ ਦਸ ਗੁਣਾ ਜ਼ਿਆਦਾ ਕਰਕੇ ਵਾਪਸ ਦਿਆਂਗਾ। ਲੇਕਿਨ ਉਹ ਇਸ ਗੱਲ ਤੇ ਪੱਕੇ ਨੇ। ਹਾਲਾਂਕਿ ਇਹ ਮੁਸਲਮਾਨਾਂ ਨੂੰ ਵੀ ਪੱਕੇ ਇਸ ਗੱਲ ਤੇ ਹੋਣਾ ਚਾਹੀਦਾ, ਲੇਕਿਨ ਮੁਸਲਮਾਨ ਇਸ ਗੱਲ ਤੇ ਨਹੀਂ ਪੱਕੇ। ਜਿਹੜੇ ਖਵਾਉਂਦੇ ਨੇ ਮੁਸਲਮਾਨ, ਉਹਨਾਂ ਨੂੰ ਅੱਲਾਹ ਤਾਲਾ ਓਨਾ ਹੀ ਜ਼ਿਆਦਾ ਦੇ ਰਿਹਾ ਹੈ। ਲੇਕਿਨ ਸਿੱਖਾਂ ਦੀ ਇੱਕ ਪਰੰਪਰਾ ਲਾ ਲਓ ਜਾਂ ਉਹਨਾਂ ਦਾ ਕਲਚਰ ਲਾ ਲਓ ਕਿ ਉਹਨਾਂ ਨੇ ਆਪਦੇ ਗੁਰੂ ਨਾਨਕ ਦੀ, ਦਸਵੇਂ ਗੁਰੂ ਤੇਗ ਬਹਾਦਰ ਸਿੰਘ ਦੀ ਇੱਕ ਗੱਲ ਨੂੰ ਮੱਦੇਨਜ਼ਰ ਰੱਖਦਾ ਹੋਇਆ ਜਾਂ ਉਹਦਾ ਹੁਕਮ ਜਾਰੀ ਹੈ ਕਿ Langer ਖਵਾਉਂਦੇ ਰਹਿਣਾ, ਔਰ ਉਹ Langer ਖਵਾ ਰਹੇ ਨੇ ਔਰ ਉਹਨਾਂ ਨੂੰ ਦਸ ਗੁਣਾ ਕਰਕੇ ਅੱਲਾਹ ਤਾਲਾ ਰੱਬ ਵਾਪਸ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਲਾ ਲਓ ਕਿ ਕੋਈ ਵੀ ਭੁੱਖਾ ਅਗਰ ਉਹਨੂੰ ਰੋਟੀ ਲੱਭ ਜਾਵੇ ਨਾ ਦੋਸਤੋ, ਤੇ ਉਹ ਦਿਲੋਂ ਦੁਆ ਦਿੰਦਾ, ਤੇ ਅੱਲਾਹ ਤਾਲਾ ਵੀ ਇਸ ਗੱਲ ਤੇ ਰਾਜ਼ੀ ਰਹਿੰਦਾ ਕਿ ਅਗਰ ਤੁਸੀਂ ਭੁੱਖੇ ਦਾ ਪੇਟ ਭਰੋਗੇ, ਤੁਹਾਨੂੰ ਦਸ ਗੁਣਾ ਜ਼ਿਆਦਾ ਹੋ ਕੇ ਵਾਪਸ ਮਿਲੇਗਾ। ਇਹ ਇੱਕ ਮੈਂ ਨਹੀਂ ਕਹਿ ਰਿਹਾ ਜਾਂ ਤੂੰ ਨਹੀਂ ਕਹਿ ਰਿਹਾ, ਇੱਕ ਪਾਕਿਸਤਾਨੀ ਸਿੰਗਰ ਹੈ, ਅਦਾਕਾਰ ਹੈ, ਉਹ ਆਪਦੇ ਦੋਸਤ ਨਾਲ ਜਾਂਦਾ ਤੇ ਉੱਥੇ ਜਾ ਕੇ ਸਾਰਾ ਵਾਕਿਆ ਵੇਖਦਾ ਹੈ ਕਿ ਜਦੋਂ Langer ਖਾਨੇ ਜਾਂਦਾ ਹੈ, ਉੱਥੇ ਭੁੱਖਿਆਂ ਨੂੰ ਖਵਾਇਆ ਜਾਂਦਾ ਹੈ। ਉੱਥੇ ਮਜ਼ਹਬ ਨਹੀਂ ਵੇਖਿਆ ਜਾ ਜਾਂਦਾ, ਉੱਥੇ ਦੀਨ ਨਹੀਂ ਵੇਖਿਆ ਜਾ ਜਾਂਦਾ, ਉੱਥੇ ਹਰ ਇੱਕ ਇਨਸਾਨ ਨੂੰ, ਕੋਈ ਵੀ ਜਾਵੇ, ਕਿਸੇ ਵੀ ਮਜ਼ਹਬ ਨਾਲ ਤਅੱਲੁਕ ਰੱਖਣ ਵਾਲਾ ਜਾਵੇ, ਉਹਨੂੰ Langer ਖਵਾਉਂਦੇ ਨੇ ਔਰ ਉਹਦੀ ਸੇਵਾ ਕਰਦੇ ਨੇ। ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਬਾਰੇ ਕੀ ਜਾਣਕਾਰੀ ਮਿਲੀ ਹੈ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।